ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਫਾਈਨਾਂਸ ਦੇ ਵੱਲੋਂ ਇੱਕ ਲੈਟਰ ਰਾਹੀਂ ਕਮੇਟੀ ਬਣਾਈ ਗਈ ਹੈ, ਜਿਸ ਦਾ ਮੇਨ ਕੰਮ ਹੈ ਕਿ ਜੋ ਪੰਜਵਾਂ ਪੇ ਸਕੇਲ ਹੈ, ਉਸ ਤੇ ਜੋ EMPLOYEES ਨੂੰ ਦਿੱਤੇ ਜਾਣ ਵਾਲਾ ਡੀਏ ਸਰਕਾਰ ਦੇ ਵੱਲੋਂ ਰਿਵਾਈਜ਼ ਕੀਤਾ ਜਾਣਾ ਹੈ, ਉਸ ਤੇ ਇਸ ਕਮੇਟੀ ਨੇ ਰੈਕਮੈਂਡੇਸ਼ਨ ਦੇਣੀਆਂ ਹਨ, ਜਿਨ੍ਹਾਂ ਦੇ ਆਧਾਰ ਤੇ ਸਰਕਾਰ ਦੇ ਵੱਲੋਂ ਫਰਦਰ ਡੀਏ ਫਿਕਸ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਇਸ ਵੀਡੀਓ ਦੇ ਰਾਹੀਂ ਇਸੇ ਹੀ ਲੈਟਰ ਨੂੰ ਡਿਸਕਸ ਕਰਾਂਗੇ। ਇਸ ਦੇ ਨਾਲ ਹੀ ਜੋ 16/9/2025 ਨੂੰ ਡਿਪਾਰਟਮੈਂਟ ਆਫ ਫਾਈਨਾਂਸ ਦੇ ਵੱਲੋਂ ਲੈਟਰ ਇਸ਼ੂ ਕੀਤਾ ਗਿਆ ਸੀ, ਜਿਸ ਦੇ ਵਿੱਚ ਰਿਵਾਈਜ਼ ਪੇ ਸਕੇਲ ਦੀ ਜੋ ਐਂਟਰੀ ਹੈ ਸਰਵਿਸ ਰੂਲਾਂ ਦੇ ਵਿੱਚ, ਉਸ ਨੂੰ ਵੀ ਡਿਸਕਸ ਕਰਾਂਗੇ ਅਤੇ ਇਹ ਵੀ ਜਾਣਾਂਗੇ ਕਿ ਇਹਨਾਂ ਲੈਟਰਸ ਦਾ ਜੋ ਹਵਾਲਾ ਹੈ ਜਾਂ ਫਿਰ ਇਹ ਲੈਟਰ ਕਿਸ ਕੇਸ ਦੇ ਕੰਪਲਾਈਂਸ ਦੇ ਵਿੱਚ ਸਾਹਮਣੇ ਆ ਰਹੇ ਹਨ, ਕਿ ਇਹ Doctor Saurabh Sharma versus State of Punjab the writ ਦਾ ਹੀ ਜਿਹੜਾ ਕੇਸ ਹੈ। ਸੋ ਇਹ ਸਾਰੀ ਹੀ ਜਾਣਕਾਰੀ ਅੱਜ ਦੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜੋ Doctor Saurabh Sharma versus State of Punjab the case ਹੈ, ਉਹ EMPLOYEES ਨੂੰ ਦਿੱਤਾ ਜਾਣਾ ਹੈ ਜੋ ਕਿ 17/7/2020 ਤੋਂ ਬਾਅਦ ਭਰਤੀ ਹੁੰਦਾ ਹੈ। ਸੋ ਡਾਕਟਰ ਸੌਰਵ ਸ਼ਰਮਾ ਦਾ ਜੋ ਕੇਸ ਹੈ, ਉਹ ਇਸ ਤਰ੍ਹਾਂ ਸੀ ਕਿ ਡਾਕਟਰ ਸੌਰਵ ਸ਼ਰਮਾ ਜੋ ਸਨ, ਉਹਨਾਂ ਦੇ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟ ਫਾਈਲ ਕੀਤੀ ਗਈ ਸੀ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਨੂੰ ਜੋ ਸੈਲਰੀ ਦਿੱਤੀ ਜਾਣੀ ਹੈ, ਉਹ ਸਰਵਿਸ ਰੂਲਾਂ ਦੇ ਅਨੁਸਾਰ ਦਿੱਤੀ ਜਾਣੀ ਹੈ, ਨਾ ਕਿ ਕਿਸੇ ਵੀ ਇੰਸਟਰਕਸ਼ਨ ਯਾਨੀ ਕਿ 17/7/2020 ਦੇ ਹਿਸਾਬ ਦੇ ਨਾਲ ਦਿੱਤੀ ਜਾਣੀ ਹੈ। ਲੇਕਿਨ ਜਦੋਂ ਇਹਨਾਂ ਦੇ ਵੱਲੋਂ ਮਾਨਯੋਗ ਸੁਪਰੀਮ ਕੋਰਟ ਤੱਕ ਵੀ ਕੇਸ ਜਿੱਤ ਲਿਆ ਜਾਂਦਾ ਹੈ, ਤਾਂ ਲੇਕਿਨ ਉਸ ਕੇਸ ਦੇ ਕੰਪਲਾਈਂਸ ਦੇ ਵਿੱਚ ਜੋ ਇਹਨਾਂ ਨੂੰ ਸੈਲਰੀ ਮਿਲਦੀ ਹੈ, ਉਹ ਪੰਜਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਦਿੱਤੀ ਜਾਂਦੀ ਹੈ, ਯਾਨੀ ਕਿ ਜੋ ਸਰਵਿਸ ਰੂਲ ਦੇ ਵਿੱਚ ਪੰਜਵਾਂ ਪੇ ਸਕੇਲ ਮੈਂਸ਼ਨ ਕੀਤਾ ਗਿਆ ਸੀ। ਸੋ Doctor Saurabh Sharma versus State of Punjab ਦੇ ਵੱਲੋਂ ਇੱਕ ਅਲੱਗ ਡੀਏ ਦੀ ਜਿਹੜੀ ਹੈ ਰਿਟ ਫਾਈਲ ਕੀਤੀ ਗਈ ਸੀ। ਹਾਲਾਂਕਿ ਜੋ ਸਰਵਿਸ ਰੂਲਾਂ ਦੇ ਅਨੁਸਾਰ ਤਨਖਾਹ ਦੇਣਾ ਦੇ ਅਤੇ ਇਸ ਦਾ ਜਿਹੜਾ ਕੰਪਲਾਈਂਸ ਕਰਨ ਦੇ ਸਬੰਧ ਦੇ ਵਿੱਚ Doctor Saurabh Sharma versus State of Punjab ਦੇ ਨਾਮ ਤੋਂ ਇੱਕ ਵੱਖਰੀ ਫਾਈਲ ਕੀਤੀ ਗਈ ਸੀ ਐਂਡ ਉਹ ਪੈਂਡਿੰਗ ਹੈ। ਸ਼ਾਇਦ 17/11/2025 ਵਾਸਤੇ ਇਹ ਫਿਕਸ ਹੋ ਰੱਖੀ ਹੈ ਮਾਨਯੋਗ ਹਾਈ ਕੋਰਟ ਵਿਖੇ। ਇਸ ਦੇ ਵਿੱਚ ਪਟੀਸ਼ਨਰ ਜੋ ਜਿਹੜੇ ਕਿ ਸਹਾਇਕ ਪ੍ਰੋਫੈਸਰ ਸਨ, ਜੋ ਕਿ ਜਿਹੜੇ ਤੁਸੀਂ ਸਭ ਨੂੰ ਸਭ ਹੀ ਜਾਣਦੇ ਹੋ, ਇਹਨਾਂ ਦੇ ਵੱਲੋਂ ਦੁਬਾਰਾ ਇੱਕ ਜਿਹੜਾ ਹੈ ਇੱਕ ਰਿਟ ਫਾਈਲ ਕੀਤੀ ਗਈ ਸੀ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜੋ ਵੀ ਇਹਨਾਂ ਦੇ ਵੱਲੋਂ ਅਨਰਿਵਾਈਜ਼ ਪੇ ਸਕੇਲ ਸਰਕਾਰ ਨੇ ਦਿੱਤਾ ਹੈ, ਇਹਨਾਂ ਨੂੰ ਜੋ ਵੀ ਸਰਵਿਸ ਰੂਲ ਦੇ ਅਨੁਸਾਰ ਸੈਲਰੀ ਵੀ ਦੇਣੀ ਬਣਦੀ ਸੀ, ਲੇਕਿਨ ਜੋ ਅਨਰਿਵਾਈਜ਼ ਪੇ ਸਕੇਲ ਦਿੱਤਾ ਗਿਆ ਹੈ, ਉਸ ਦੇ ਵਿੱਚ ਜੋ ਡੀਏ ਦਿੱਤਾ ਗਿਆ ਹੈ, ਉਹ ਵੀ ਅਨਰਿਵਾਈਜ਼ਡ ਹੀ ਦੇ ਦਿੱਤਾ ਗਿਆ ਹੈ। ਭਾਵ ਜੋ ਕਿ All India Consumer Price Index ਦੇ ਹਿਸਾਬ ਦੇ ਨਾਲ ਇਹਨਾਂ ਨੂੰ ਡੀਏ ਦੇਣਾ ਬਣਦਾ ਸੀ, ਉਹ ਡੀਏ ਨਹੀਂ ਦਿੱਤਾ ਗਿਆ। ਇਸ ਕਰਕੇ ਇਹਨਾਂ ਦੇ ਵੱਲੋਂ ਇੱਕ ਰਿਟ ਫਾਈਲ ਕੀਤੀ ਗਈ ਸੀ ਅਤੇ ਬੇਨਤੀ ਕੀਤੀ ਗਈ ਸੀ ਕਿ 1/7/2021 ਤੋਂ ਇਹਨਾਂ ਦਾ ਜੋ ਡੀਏ ਹੈ, ਉਹ 252% ਡੀਏ ਦੇ ਹਿਸਾਬ ਨਾਲ ਦਿੱਤਾ ਜਾਵੇ, ਕਿਉਂਕਿ ਗੌਰਮੈਂਟ ਆਫ ਇੰਡੀਆ ਦੇ ਵੱਲੋਂ ਜੋ ਲੇਟੈਸਟ ਨੋਟੀਫਿਕੇਸ਼ਨ ਹੈ ਜਿਹੜਾ ਡੀਏ ਤੇ, ਉਹ ਇਹੀ ਹੈ ਕਿ ਇਸ ਤੋਂ ਇਲਾਵਾ ਜੋ ਕੋਰਟਸ ਪ੍ਰੋਸੀਡਿੰਗ ਸੀ, ਜੋ ਕੋਰਟਸ ਦੀ ਜਿਹੜੀ ਪ੍ਰੋਸੀਡਿੰਗ ਦੇ ਦੌਰਾਨ ਇਹਨਾਂ ਦੇ ਵੱਲੋਂ ਜੋ ਆਰਡਰ ਸਾਹਮਣੇ ਆਇਆ ਸੀ, ਇਸ ਦਾ ਆਰਡਰ ਦਾ ਜਿਹੜੀ ਤਰੀਕ ਹੈ, 25/8/2025 ਨੂੰ ਆਰਡਰ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇਹਨਾਂ ਦੇ ਜਿਹੜੇ ਕਾਉਂਸਲਰ ਦੇ ਵੱਲੋਂ ਬੇਨਤੀ ਕੀਤੀ ਗਈ ਸੀ ਕਿ ਜੋ All India Consumer Price Index ਦੇ ਹਿਸਾਬ ਦੇ ਨਾਲ ਜੋ ਡੀਏ ਰੇਟ ਹੈ, ਉਹ 252 ਹੈ, ਜਦ ਕਿ ਇਹਨਾਂ ਨੂੰ 148% ਦੇ ਹਿਸਾਬ ਦੇ ਨਾਲ ਦਿੱਤਾ ਜਾ ਰਿਹਾ ਹੈ। ਸੋ ਇਸ ਤੋਂ ਇਲਾਵਾ ਇਹਨਾਂ ਦੇ ਕਾਉਂਸਲਰ ਦੇ ਵੱਲੋਂ ਇਹ ਵੀ ਬੇਨਤੀ ਕੀਤੀ ਗਈ ਸੀ ਕਿ ਜੇਕਰ ਇਹਨਾਂ ਦੀ ਜੋ ਲੀਗਲ ਨੋਟਿਸ ਹੈ, ਇਸ ਨੂੰ ਟਾਈਮ ਬਾਉਂਡ ਮੈਨਰ ਦੇ ਵਿੱਚ ਜਿਹੜਾ ਡਿਸਾਈਡ ਕਰ ਦਿੱਤਾ ਜਾਵੇ, ਭਾਵ ਜੋ ਲੀਗਲ ਨੋਟਿਸ 8/8/2025 ਦਾ ਹੈ, ਉਸ ਨੂੰ ਜੇਕਰ ਟਾਈਮ ਬਾਉਂਡ ਮੈਨਰ ਦੇ ਵਿੱਚ ਡਿਸਾਈਡ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਇਹਨਾਂ ਦੇ ਵੱਲੋਂ ਇਸ ਰਿਟ ਨੂੰ ਅੱਗੇ ਪ੍ਰੋਸੀਡ ਨਹੀਂ ਕੀਤਾ ਜਾਵੇਗਾ। ਸੋ ਸਟੇਟ ਕਾਉਂਸਲ ਦੇ ਵੱਲੋਂ ਜਿਹੜਾ ਐਗਰੀ ਕਰਦੇ ਹੋਏ ਇਸ ਨੂੰ ਸਰਕਾਰ ਦੇ ਜਿਹੜੇ ਬਿਹਾਫ ਤੇ ਨੋਟਿਸ ਨੂੰ ਜਿਹੜਾ ਰਿਸੀਵ ਕਰ ਲਿਆ ਗਿਆ ਸੀ। ਸੋ ਇਸ ਰਿਟ ਦੇ ਲੀਗਲ ਨੋਟਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇਨਤੀ ਜੋ ਸੀ already Karnail Singh versus State of Punjab case ਦੇ ਵਿੱਚ ਜੋ ਕੰਪਲਾਈਂਸ ਆਲਰੇਡੀ ਕੀਤਾ ਗਿਆ ਹੈ, ਜਿਵੇਂ ਕਿ ਕਮੇਟੀ ਦੇ ਲੈਟਰ ਦੇ ਵਿੱਚ ਵੀ ਜਿਹੜਾ ਲਿਖਿਆ ਗਿਆ ਹੈ, ਇਸ ਦੇ ਵਿੱਚ ਪਹਿਲੀ ਕਮੇਟੀ ਗਠਿਤ ਕੀਤੀ ਦਾ ਹਵਾਲਾ ਦਿੱਤਾ ਗਿਆ ਹੈ। ਸ਼ਾਇਦ ਇਹ ਕਰਨੈਲ ਸਿੰਘ ਜਿਹੜੇ ਕਿ ਵਾਸਤੇ ਸਟੇਟ ਆਫ ਪੰਜਾਬ ਜਿਸ ਕਮੇਟੀ ਦੇ ਵੱਲੋਂ ਕੀਤਾ ਗਿਆ ਸੀ, ਉਸੇ ਹੀ ਕਮੇਟੀ ਦਾ ਹਵਾਲਾ ਹੋ ਸਕਦਾ ਹੈ। ਸੋ ਇਸ ਤੋਂ ਇਲਾਵਾ ਜੋ ਕੋਰਟਸ ਦੇ ਵੱਲੋਂ ਇਸ ਕੇਸ ਦੇ ਵਿੱਚ ਜਿਹੜੀ ਹੈ ਡਾਇਰੈਕਸ਼ਨ ਦਿੱਤੀ ਗਈ ਸੀ ਕਿ ਜੋ 3 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਪਟੀਸ਼ਨਰ ਨੂੰ ਜੋ ਬਣਦਾ ਡੀਏ ਹੈ, ਉਹ ਦਿੱਤਾ ਜਾਵੇ ਐਂਡ ਜਿਹੜੀ ਥੋਰਲੀ ਇਸ ਦੇ ਵਿੱਚ ਜਿਹੜੀ ਇੱਕ ਸਟੈਪ ਜਿਹੜੀ ਸਪੀਕਿੰਗ ਆਰਡਰ ਵੀ ਜਿਹੜਾ ਹੈ ਰੀਜ਼ਨ ਦਿੱਤਾ ਜਾਵੇ ਕਿ ਇਸ ਨੂੰ ਦਿੱਤਾ ਜਾਣਾ ਹੈ ਜਾਂ ਨਹੀਂ ਦਿੱਤਾ ਜਾਣਾ। ਜੇ ਦਿੱਤਾ ਜਾਣਾ ਹੈ ਤਾਂ ਫਿਰ ਇਹਨਾਂ ਨੂੰ ਜੋ ਬਣਦੇ ਲਾਭ ਹਨ ਜਾਂ ਏਰੀਅਰ ਹਨ, ਉਹ ਵੀ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੇ ਹੈ ਫਰਦ ਦੇ ਦਿੱਤੇ ਜਾਣੇ। ਸੋ।